ਜਿਉ ਪਖਾਨ ਨਾਪ ਚੜ ਤਰੇ, ਪ੍ਰਾਣੀ ਗੁਰ ਚਰਨ ਲਗਤ ਨਿਸਤਰੇ। ਜਿੱਦਾਂ ਕਹਿੰਦਾ ਜਿਹੜਾ ਪੱਥਰ ਇੱਕ ਉਹ ਇੱਕ ਕਿਸ਼ਤੀ ਦੇ ਵਿੱਚ ਰ- ਰੱਖ ਦਿਓ ਤਾਂ ਉਹ ਵੀ ਤਰ ਜਾਂਦਾ, ਇਦਾਂ ਹੀ ਗੁਰੂ ਦੇ ਨਾਲ ਲੱਗ ਕੇ ਮਨੁੱਖ ਤਰ ਜਾਂਦਾ।
ਗੁਰੂ ਸਾਹਿਬ ਨੇ ਜੋ ਸਾਨੂੰ ਉਪਦੇਸ਼, ਜੋ ਉਹਨਾਂ ਦੇ ਫਲਸਫੇ, ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਂਝੀ ਵਾਰਤਾ ਦਾ ਜੋ ਉਪਦੇਸ਼ ਉਹਨਾਂ ਨੇ ਦਿੱਤਾ, ਉਹਨੂੰ ਅਪਣਾਉਣ ਦੀ ਵੀ ਲੋੜ ਹੈ।
ਉਹਨਾਂ ਨੇ ਦੱਸਿਆ ਵੀ ਜਿਹੜਾ ਹਾੜ ਮਾਸ ਨਾੜੀ ਕੋ ਪਿੰਜਰ, ਪੰਖੀ ਵਸੇ ਵਿਚਾਰਾ, ਇਹ ਸਾਰੇ ਆਪਾਂ ਹਾਡਾਂ ਮਾਸਾਂ ਦੇ ਬਣੇ ਆ, ਸਾਰੇ ਆਪਾਂ ਇਸ ਚੀਜ਼ ਦੇ ਪੁਤਲੇ ਆ। ਉਹਨੇ ਕੋਈ ਰੰਬੀ ਨਹੀਂ ਸੀ ਮਾਰੀ। ਉਹਨੇ ਕਿਹਾ ਸੀ ਜਿਹੜਾ ਦੰ- ਜੰਜੂ ਆਪਾਂ ਉੱਪਰ ਪਾਉਂਦੇ ਆ ਨਾ, ਉਹਨੇ ਨਾਮ ਦਾ ਜੰਜੂ ਪਾਇਆ ਸੀ। ਉਹ ਕਹਿੰਦਾ ਮੈਂ ਆਪਣੇ ਦਿਲ 'ਚ, ਆਪਣੇ ਹਿਰਦੇ 'ਚ, ਆਪਣੇ ਮਨ 'ਚ ਵਸਾਇਆ।
ਦਾ ਛੇ ਸੌ ਪੰਜਾਹਵਾਂ ਗੁਰੂ ਸਾਹਿਬ ਦਾ ਜਿਹੜਾ ਗੁਰੂ ਰਵਿਦਾਸ ਜੀ ਦਾ ਜਿਹੜਾ ਦਿਹਾੜਾ ਆਊਗਾ, ਉਹਨੂੰ ਪੂਰੇ ਵਿਸ਼ਵ ਪੱਧਰ ਤੇ ਸਰਕਾਰੀ ਤੌਰ ਤੇ ਮਨਾਉਣ ਦੀ ਉਹਨਾਂ ਨੇ ਜੋ ਇੱਕ ਅਪੀਲ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅੱਜ ਅਗਰ ਗੱਲ ਕਰੀਏ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੇ ਰਵਿਦਾਸ ਜੀ ਦੇ, ਅ, ਹਰ ਜਗ੍ਹਾ ਜਿਹੜਾ ਹੈਗਾ ਇਹ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਔਰ ਖਾਸ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੀ ਅੱਜ ਜਿਹੜੇ ਨੇ ਅ, ਜਲੰਧਰ ਪਹੁੰਚੇ ਹੋਏ ਨੇ। ਪਰ Ludhiana ਦੀ ਅਗਰ ਗੱਲ ਕਰੀਏ ਤਾਂ Ludhiana ਦੇ ਹਰ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ। ਮੇਰੇ ਨਾਲ ਅਮਨ ਬੱਗਾ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਇੱਕ ਸੋਹਣੀ ਸਿੱਖ ਅ, ਰਵਿਦਾਸ ਜੀ ਵੱਲੋਂ ਦਿੱਤੀ ਗਈ ਹੈਗੀ ਹੈ ਕਿ ਇੱਕ ਤਾਂ ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨ ਉਹ, ਦੂਸਰਾ ਕੋਈ ਛੋਟਾ ਔਰ ਕੋਈ ਬੜਾ ਨਹੀਂ ਹੈ, ਗਿਆਨ ਨੂੰ ਜਿਹੜਾ ਹੈਗਾ ਸਰ ਸਰਵੋਪਰੀ ਰੱਖਿਆ ਉਹਨਾਂ ਨੇ।
ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੇ ਉਪਲਕਸ਼ ਦੇ ਵਿੱਚ ਅੱਜ ਪੂਰੇ ਪੰਜਾਬ ਨਹੀਂ, ਪੂਰੇ ਵਿਸ਼ਵ ਦੇ ਵਿੱਚ ਗੁਰੂ ਸਾਹਿਬ ਦੇ ਅ, ਅੱਜ ਦੇ ਦਿਹਾੜੇ ਬੜੇ ਸ਼ਰਧਾ ਪੂਰਵਕ ਮਨਾਏ ਜਾ ਰਹੇ ਨੇ। ਅੱਜ ਹਲਕਾ ਉੱਤਰੀ ਦੇ ਵਿੱਚ ਤਕਰੀਬਨ ਹਰ ਮੁਹੱਲੇ ਦੇ ਵਿੱਚ ਗੁਰੂ ਗੁਰੂ ਸਾਹਿਬ ਦੇ ਜੋ ਦਿਹਾੜੇ ਨੇ, ਬੜੇ ਸ਼ਰਧਾ ਪੂਰਵਕ ਮਨਾਏ ਜਾ ਰਹੇ ਨੇ ਔਰ ਹਰ ਜਗ੍ਹਾ ਤੇ ਨਤਮਸਤਕ ਹੋਣ ਦਾ ਮੌਕਾ ਮਿਲ ਰਿਹਾ ਹੈ। ਅੱਜ ਉਹਦੀ ਲੜੀ ਵਜੋਂ ਸਲੇਮ ਟਾਬਰੀ, ਜੋ ਕਿ ਮੇਰਾ ਆਪਣਾ ਵਾਰਡ ਹੈ, ਵਾਰਡ ਨੰਬਰ ਚੁਰਾਨਵੇਂ, ਉਹਦੇ ਵਿੱਚ ਗੁਰੂ ਘਰ ਦੇ ਵੀ ਨਤਮਸਤਕ ਹੋਣ ਆਇਆ ਸੀਗਾ, ਆਸ਼ੀਰਵਾਦ ਦਿੱਤਾ ਗੁਰੂ ਸਾਹਿਬ ਦਾ। ਔਰ ਜੋ ਤੁਸੀਂ ਗੱਲ ਕੀਤੀ ਹੈ ਗੁਰੂ ਸਾਹਿਬ ਦੇ ਜੋ ਸਾਨੂੰ ਉਪਦੇਸ਼, ਜੋ ਉਹਨਾਂ ਦੇ ਫਲਸਫੇ, ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਂਝੀ ਵਾਰਤਾ ਦਾ ਜੋ ਉਪਦੇਸ਼ ਉਹਨਾਂ ਨੇ ਦਿੱਤਾ, ਉਹਨੂੰ ਅਪਣਾਉਣ ਦੀ ਵੀ ਲੋੜ ਹੈ। ਔਰ ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਸਾਰੇ ਤੁਹਾਡੇ ਮਾਧਿਅਮ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਵਧਾਈ ਦਿੰਦੀ ਹਾਂ, ਮੁਬਾਰਕਬਾਦ ਦੇਣਾ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ ਕਿ ਇਦਾਂ ਹੀ ਸਾਡੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ।
ਬਿਲਕੁਲ, ਉਹਨਾਂ ਦੀ ਇੱਕ ਸਿੱਖਿਆ ਦੀ ਮੈਂ ਜ਼ਰੂਰ ਇੱਥੇ ਚਰਚਾ ਕਰੂੰਗਾ ਕਿ ਉਹਨਾਂ ਨੇ ਕਿਹਾ ਹੈਗਾ ਕਿ ਅਗਿਆਨੀ ਨਹੀਂ ਕੋਈ ਰਹਿਣਾ ਚਾਹੀਦਾ, ਗਿਆਨ ਹੈ ਤਾਂ ਸਭ ਕੁਝ ਹੋਣਾ।
ਬਿਲਕੁਲ, ਜੋ ਉਹਨਾਂ ਦੇ ਫਲਸਫੇ ਹੈ, ਜਿੱਥੇ ਉਹਨਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਉਪਦੇਸ਼ ਦਿੱਤਾ, ਉਹਦੇ ਨਾਲ ਨਾਲ ਪੜ੍ਹੋ, ਜੋ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਸਾਨੂੰ ਇੱਕ ਦੇਣ ਦਿੱਤੀ ਹੈ ਬੜੀ ਵੱਡੀ ਸੰਵਿਧਾਨ ਲਿਖ ਕੇ, ਉਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਸਭ ਤੋਂ ਪਹਿਲੇ ਉਹਨਾਂ ਨੇ ਲਿਖਿਆ, ਪੜ੍ਹੋ ਤੇ ਸੰਘਰਸ਼ ਕਰੋ, ਪੜ੍ਹੋ।
ਜੀ।
ਤੇ ਪੜ੍ਹੋ ਦੇ ਨਾਲ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਐਜੂਕੇਸ਼ਨ ਦਾ ਬਹੁਤ ਜ਼ਰੂਰੀ ਹੈ। ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਤੁਸੀਂ ਦੇਖ ਸਕਦੇ ਹੋ ਜਿੱਥੇ ਉਹਨਾਂ ਨੇ ਸਾਡੀ ਸਰਕਾਰ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੀ ਹੈ, ਉਹ ਸਭ ਡਾਕਟਰ ਸਾਹਿਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਦੱਸੇ ਹੋਏ ਮਾਰਗ ਹੀ ਨੇ, ਜਿਹਨੂੰ ਅਸੀਂ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਇੱਕ ਅ, ਆਮ ਆਦਮੀ ਪਾਰਟੀ ਵੱਲੋਂ ਕਮਾਂ ਜਾਂ ਸਰਕਾਰ ਵੱਲੋਂ ਕਮਾਂ, ਕਿਉਂਕਿ ਇਹ ਐਲਾਨ ਮੁੱਖ ਮੰਤਰੀ ਸਾਹਿਬ ਦਾ ਹੈਗਾ ਕਿ ਅ, ਭਗਤ ਰਵਿਦਾਸ ਜੀ ਦਾ, ਗੁਰੂ ਸਾਹਿਬ ਜੀ ਦਾ ਜਿਹੜਾ ਛੇ ਸੌ ਪੰਜਾਹ ਸਾਲਾ ਜਿਹੜਾ ਜੀ ਬਿਲਕੁਲ ਉਸੇ ਤਰ੍ਹਾਂ ਮਨਾਇਆ ਜਾਏਗਾ ਜਿੱਦਾਂ ਅ, ਤਿੰਨ ਸੌ ਸਾਢੇ ਤਿੰਨ ਸੌ ਸਾਲਾਂ ਮਨਾਇਆ।
ਪੰਜਾਹਾਂ ਬਿਲਕੁਲ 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 ਅੱਜ ਸਾਡੇ ਸੀਐਮ ਸਾਹਿਬ ਨੇ ਬੜਾ ਵੱਡੀ ਦਰਜਾ ਦੇ ਲਈ ਦਿਖਾਉਂਦੇ ਹੋਏ ਬੜਾ ਵੱਡਾ, ਕਿਉਂਕਿ ਗੁਰੂ ਸਾਹਿਬ ਦੇ ਦਿਹਾੜੇ ਸਾਨੂੰ ਮਨਾਉਣੇ ਚਾਹੀਦੇ ਨੇ। ਉਹਨਾਂ ਨੇ ਜਿਵੇਂ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਰਵਿਦਾਸ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ, ਉਹਦੀ ਤਰਜ਼ ਤੇ ਹੀ ਤੁਸੀਂ ਦੇਖ ਸਕਦੇ ਹੋ ਆਉਣ ਵਾਲਾ ਛੇ ਸੌ ਪੰਜਾਹਵਾਂ ਗੁਰੂ ਸਾਹਿਬ ਦਾ ਜਿਹੜਾ ਗੁਰੂ ਰਵਿਦਾਸ ਜੀ ਦਾ ਜਿਹੜਾ ਦਿਹਾੜਾ ਆਊਗਾ, ਉਹਨੂੰ ਪੂਰੇ ਵਿਸ਼ਵ ਪੱਧਰ ਤੇ ਸਰਕਾਰੀ ਤੌਰ ਤੇ ਮਨਾਉਣ ਦੀ ਉਹਨਾਂ ਨੇ ਜੋ ਇੱਕ ਅਪੀਲ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਬੜੀ ਵੱਡੀ ਗੱਲ ਹੈ ਸਰਕਾਰੀ ਪੱਧਰ ਤੇ ਵੀ ਇਹੋ ਜਿਹੇ ਗੁਰੂ ਸਾਹਿਬ ਦੇ ਦਿਹਾੜੇ ਮਨਾਉਣੇ ਸਾਨੂੰ ਕਿਤੇ ਨਾ ਕਿਤੇ ਸਾਨੂੰ ਬਹੁਤ ਵੱਡੀ ਸੇਧ ਦਿੰਦੇ।
ਅੱਛਾ, ਅ, ਜੈਸੇ ਇੱਕ ਸਵਾਲ ਹੈ, ਅਗਰ ਇੱਥੇ ਜਵਾਬ ਦੇਣਾ ਚਾਹੋ, ਪ੍ਰਧਾਨ ਮੰਤਰੀ ਸਾਹਿਬ ਦੇ ਜਲੰਧਰ ਦੌਰੇ ਨੂੰ ਕਿੱਦਾਂ ਦੇਖਦੇ?
ਬਿਲਕੁਲ, ਸਾਡੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਉਹਨਾਂ ਦਾ ਜੀ ਆਇਆਂ ਨੂੰ ਹੈ, ਸਾਡੇ ਪੰਜਾਬ ਦੀ ਧਰਤੀ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਜੀ ਆਇਆਂ ਕਰਨ ਖੁਦ ਜਾ ਰਹੇ ਨੇ। ਬਿਲਕੁਲ, ਜੋ ਸਾਡੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਦਾ ਪੰਜਾਬ ਆਇਆਂ ਨੂੰ ਜੀ ਆਇਆਂ ਨੂੰ। Thank you.
ਅੱਛਾ, ਇੱਕ ਏਅਰਪੋਰਟ ਦਾ ਨਾਮ ਜਿਹੜਾ?
ਹਾਂਜੀ, ਸਾਡੇ ਸੀਐਮ ਸਾਹਿਬ ਨੇ ਅੱਜ ਤੋਂ ਦੋ ਦਿਨ ਪਹਿਲੇ ਬੜੀ ਵੱਡੀ ਇੱਕ ਅਪੀਲ ਵੀ ਕੀਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡੇ ਜਿਹੜਾ ਆਦਮਪੁਰ ਜਿਹੜਾ ਸਾਡਾ ਏਅਰਪੋਰਟ ਹੈ, ਉਹਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਰੱਖਿਆ ਜਾਵੇ। ਤੇ ਅਸੀਂ ਬਿਲਕੁਲ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਚੀਜ਼ ਦਾ ਵਿਚਾਰ ਕਰਕੇ ਸੀਐਮ ਸਾਹਿਬ ਦੀ ਗੱਲ ਤੇ ਪੂਰੇ ਤੇ ਫੁੱਲ ਚੜਾਏ ਨੇ ਔਰ ਉਹਨਾਂ ਦਾ ਨਾਮ ਵੀ ਸ਼੍ਰੀ ਗੁਰੂ ਰਵਿਦਾਸ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਗਿਆ। ਬਹੁਤ ਬਹੁਤ ਸੰਗਤਾਂ ਨੂੰ ਮੁਬਾਰਕਾਂ। Thank you.
ਗੁਰੂ ਘਰ ਦੇ ਵਿੱਚ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆ, ਉਹਨਾਂ ਦੀ ਬਾਣੀ ਦਾ ਜਿਹੜਾ ਹੈ, ਇੱਥੇ ਸ਼ਲੋਕ ਜਿਹੜੇ ਨੇ ਉਹ ਸਵ- ਅ, ਸਵਰਨ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਸਿੱਖਿਆ ਦੀ ਗੱਲ ਕਰਦੇ ਹਾਂ, ਗੁਰੂ ਰਵਿਦਾਸ ਜੀ ਦੇ ਜੀਵਨ ਤੋਂ ਸਿੱਖਿਆ ਕੀ ਲੈਣੀ ਚਾਹੀਦੀ ਹੈ?
ਸਤਿਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਤੋਂ ਸਿੱਖਿਆ ਇਹ ਲੈਣੀ ਚਾਹੀਦੀ ਆ ਵੀ ਐਵਰੀਬਾਡੀਜ਼ ਆਰ ਇਕੁਅਲ ਹੋਣੇ ਚਾਹੀਦੇ ਆ। ਸਮਾਨਤਾ ਦਾ ਦਰਜਾ ਜਿਹੜਾ ਉਹਨਾਂ ਨੇ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਉਹਨੇ ਇਕਜੁੱਟ ਇਕਜੁੱਟਤਾ ਹੋਣ ਦਾ ਜਿਹੜਾ ਸਾਨੂੰ ਦਰਜਾ ਦਿੱਤਾ, ਉਹ ਹਮੇਸ਼ਾ ਹੀ ਕਾਇਮ ਰਹਿਣਾ ਚਾਹੀਦਾ। ਸਾਂਝੀ ਵਾਲਤਾ ਦਾ ਉਪਦੇਸ਼, ਮਾਨਸ ਦੀ ਜਾਤ ਸਭੇ ਇੱਕ ਹੀ ਪਹਿਚਾਨ ਉਹ, ਉਹਨਾਂ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਸਾਨੂੰ।
ਬਿਲਕੁਲ, ਸਭ ਤੋਂ ਬੜਾ ਸੰਦੇਸ਼ ਮਾਨਵਤਾ ਦੇ ਅ, ਸੇਵਾ ਦਾ। ਦੂਸਰਾ ਇੱਕ ਸੁਨੇਹਾ ਉਹਨਾਂ ਨੇ ਅਗਿਆਨਤਾ ਨੂੰ ਦੂਰ ਕਰਨ ਦਾ ਦਿੱਤਾ ਕਿ ਗਿਆਨ ਹੈ ਤਾਂ ਸਭ ਕੁਝ ਹੈ ਤੁਹਾਡੇ ਵੱਲੇ।
ਉਹ ਕਹਿੰਦੇ ਜੋੜੇ ਨਹੀਂ ਸੀ ਗੰਢਦਾ, ਉਹ ਤਕਦੀਰਾਂ ਸੀ ਗੰਢਦਾ, ਦੁਨੀਆ ਨੂੰ ਨਾਮ ਦੀ ਖੈਰ ਸੀ ਉਹ ਵੰਡਦਾ। ਉਹ ਤਕਦੀਰਾਂ ਗੰਢਦਾ ਸੀ ਦੁਨੀਆ ਦੀ। ਉਹਨਾਂ ਨੇ ਇਹ ਉਪਦੇਸ਼ ਦਿੱਤਾ, ਭਾਈ ਜਿਹੜੀ ਸਾਂਝੀ ਬਾਲਤਾ, ਮੈਂ ਜਿੱਦਾਂ ਪਹਿਲਾਂ ਦੱਸਿਆ ਵੀ ਐਵਰੀਬਾਡੀਜ਼ ਆਰ ਇਕੁਅਲ ਹੋਣੇ ਚਾਹੀਦੇ ਆ, ਉਹ ਜਿਹੜੀ ਜਿਹੜੀ ਗੰਢ ਬੰਨੀ ਉਹਨੇ ਪਿਆਰ ਦੀ ਗੰਢ, ਨਾਮ ਦੀ ਗੰਢ ਬੰਨੀ ਆ ਵੀ ਭਾਈ ਕੋਈ ਵੀ ਹਰ ਇੱਕ ਦੇ ਖੂਨ ਵਿੱਚ ਉਹੀ ਰਚਿਆ ਹੋਇਆ ਜੋ ਸਾਰਿਆਂ ਦੇ ਰਚਿਆ ਹੋਇਆ, ਹਰ ਇੱਕ ਦੇ ਬਲੱਡ ਵਿੱਚ ਉਹੀ ਰਚਿਆ ਹੋਇਆ। ਕਿਉਂਕਿ ਉਹਨਾਂ ਨੇ ਦੱਸਿਆ ਵੀ ਜਿਹੜਾ ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ, ਇਹ ਸਾਰੇ ਆਪਾਂ ਹਾਡਾਂ ਮਾਸਾਂ ਦੇ ਬਣੇ ਆ, ਸਾਰੇ ਆਪਾਂ ਇਸ ਚੀਜ਼ ਦੇ ਪੁਤਲੇ ਆ। ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਉਪਦੇਸ਼ ਦਿੱਤਾ, ਭਾਈ ਚੰਮ ਦਾ ਕੋਈ ਮੁੱਲ ਨਹੀਂ।
ਚੰਮ ਦਾ ਕੋਈ ਮੁੱਲ ਨਹੀਂ,
ਜੇ ਚੰਮ ਦਾ ਬਣਿਆ, ਜੇ ਅਸੀਂ ਪਸ਼ੂਆਂ ਦੀ ਚੰਮ ਨੂੰ ਕਹਿ ਸਕਦੇ ਆ ਵੀ ਭਾਈ ਇਹ ਚੰਮ ਆ, ਤੇ ਸਾਡਾ ਵੀ ਚੰਮ ਹੀ ਆ। ਅੱਜ ਚਮੜੀ ਉਹਨੂੰ ਹੁਣ ਵੀ ਅੱਜ ਕਿਤੇ ਆਪਾਂ ਜਾਂਦੇ ਆ, ਕਹਿਣਾ ਸਕਿਨ ਸਪੈਸ਼ਲਿਸਟ ਤੇ ਜਾਓ ਭਾਈ, ਹੈਂ ਚਮੜੀ ਵਾਲੇ ਤੇ ਜਾਓ।
ਚਮੜੀ ਵਾਲੇ ਦੇ
ਇਹ ਚਮੜੀ ਜਿਹੜੀ ਆ ਨਾ, ਉਹਨਾਂ ਨੇ ਚਮੜੀ ਤਾਂ ਏਦਾਂ ਨਿਖਾਰ ਕੇ ਰੱਖ ਦਿੱਤੀ ਆ ਬਈ ਜਿੱਦਾਂ ਕੋਈ ਹਾਂ ਉਹ ਕਹਿੰਦੇ ਉਹਨੇ ਆਪਣੇ ਜੰਜੂ ਜਿਹੜਾ ਪਾਇਆ ਸੀ ਨਾ, ਉਹਨੇ ਰੰਬੀ ਕੱਢ ਕੇ ਜਦੋਂ ਉਹ ਸਾਨੂੰ ਇੱਕ ਉਪਦੇਸ਼ ਦਿੱਤਾ ਦੁਨੀਆ ਨੂੰ ਵੀ ਭਾਈ ਮੈਂ ਨਾਮ ਦਾ ਜਿਹੜਾ ਜੰਜੂ ਪਾਇਆ ਉਹ ਆਪਣੇ ਅੰਦਰ ਪਾਇਆ ਆ।
ਉਹ ਪੰਡਤ ਦੀ ਸਿੱਟੀ ਹੋਈ ਦਮੜੀ ਨਹੀਂ ਭੁੱਲਣੀ ਚਾਹੀਦੀ।
ਉਹਨੇ ਕੋਈ ਰੰਬੀ ਨਹੀਂ ਸੀ ਮਾਰੀ। ਉਹਨੇ ਕਿਹਾ ਸੀ ਜਿਹੜਾ ਦੰ- ਜੰਜੂ ਆਪਾਂ ਉੱਪਰ ਪਾਉਂਦੇ ਆ ਨਾ, ਉਹਨੇ ਨਾਮ ਦਾ ਜੰਜੂ ਪਾਇਆ ਸੀ। ਉਹ ਕਹਿੰਦਾ ਮੈਂ ਆਪਣੇ ਦਿਲ 'ਚ, ਆਪਣੇ ਹਿਰਦੇ 'ਚ, ਆਪਣੇ ਮਨ 'ਚ ਵਸਾਇਆ। ਉਹ ਪਰਮਾਤਮਾ ਦਾ ਜੰਜੂ, ਉਹ ਸੱਚੇ ਪਾਤਸ਼ਾਹ ਦਾ ਜੰਜੂ, ਉਹ ਗੁਰੂ ਮਹਾਰਾਜ ਦਾ ਜੰ- ਜੰਜੂ। ਸੋ ਇਹ ਜਿਹੜਾ ਉਪਦੇਸ਼ ਆ, ਮੈਂ ਕਹਿੰਦਾ ਅਸੀਂ ਉਹ ਉਹਨਾਂ ਦੇ ਰਿਣੀ ਆ, ਆਲਵੇਜ਼ ਸਾਰੀ ਖਲਕਤ ਉਹਨਾਂ ਦੀ ਰਿਣੀ।
ਬਿਲਕੁਲ, ਬਹੁਤ ਸਿਆਣੀ ਗੱਲ ਕਹੀ ਹੈਗੀ ਔਰ ਇਹੀ ਸਿੱਖਿਆ ਸਾਨੂੰ ਆਪਣੇ ਜੀਵਨ ਦੇ ਵਿੱਚ ਉਤਾਰਨੀ ਚਾਹੀਦੀ ਹੈ। ਬੇਸ਼ੱਕ ਅਸੀਂ ਜਾਤ ਪਾਤ ਦੀ ਗੱਲ ਕਰਦੇ ਹਾਂ, ਪਰ ਉਹ ਗੱਲਾਂ ਭੁੱਲਣੀਆਂ ਨਹੀਂ ਚਾਹੀਦੀਆਂ, ਉਹ ਸਿੱਟੀਆਂ ਹੋਈਆਂ ਦਮੜੀਆਂ ਨਹੀਂ ਭੁੱਲਣੀਆਂ ਚਾਹੀਦੀਆਂ। ਔਰ ਸਭ ਤੋਂ ਬੜੀ ਗੱਲ, ਅਗਿਆਨਤਾ ਵਸ਼ ਕੀਤੀ ਹੋਈ ਗੱਲਾਂ ਜਿਹੜੀਆਂ ਨੇ ਉਹ ਬਾਅਦ ਦੇ ਵਿੱਚ ਕਿੱਥੇ ਕਿਹੜੇ ਸੁਨੇਹੇ ਦਿੰਦੀਆਂ ਨੇ, ਇਹ ਯਾਦ ਰੱਖਣ ਯੋਗ ਗੱਲਾਂ ਨੇ, ਯਾਦ ਰੱਖਣ ਯੋਗ ਗੱਲਾਂ ਨੇ ਸਾਰੀ।
ਗੁਰੂ ਦਾ ਗੁਰੂ ਰਵਿਦਾਸ ਬਾਰੇ ਨੇ ਜਾਤ ਪਾਤ ਦਾ ਬਹੁਤ ਖੰਡਨ ਕੀਤਾ ਹੈ, ਜਿਹੜਾ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ 'ਚ ਵੀ ਕਿਹਾ, ਜਿੱਥੇ ਲੇਖਾ ਮੰਗੀਏ ਤਿੱਥੇ ਦੇਹ ਜਾਤ ਪਾਤ ਨਾ ਜਾਏ, ਪਲਟੂ ਉੱਚੀ ਜਾਤ ਕਾ ਮਤ ਕੋਈ ਕਰੇ ਹੰਕਾਰ, ਸਾਹਿਬ ਕੇ ਦਰਬਾਰ ਮੈਂ ਕੇਵਲ ਭਗਤੀ ਪਿਆਰ। ਮਤਲਬ ਇਹ ਹੈ ਵੀ ਉਹਨਾਂ ਨੇ ਇਹ ਸੰਦੇਸ਼ ਦਿੱਤਾ ਵੀ ਕੋਈ ਜਾਤ ਪਾਤ ਨਹੀਂ, ਕੋਈ ਮਜ਼ਹਬ ਨਹੀਂ ਹੈ, ਇਹ ਸਿਰਫ ਠੇਕੇਦਾਰਾਂ ਨੇ ਹੀ ਬਣਾ ਤੇ।
ਇੱਥੇ ਹੀ।
ਠੀਕ ਹੈ ਜੀ।
ਬਿਲਕੁਲ। ਅੱਛਾ, ਇੱਕ ਹੋਰ ਸੁਨੇਹਾ ਜੋ ਯੂਥ ਨੂੰ ਮੇਰੇ ਖਿਆਲ ਸਮਝਣਾ ਚਾਹੀਦਾ ਹੈ, ਅਗਿਆਨਤਾ ਨਹੀਂ ਪੱਲੇ ਹੋਣੀ ਚਾਹੀਦੀ। ਇਹ ਸਭ ਤੋਂ ਬੜਾ ਜਿਹੜਾ ਮੈਨੂੰ ਲੱਗਦਾ ਹੈ ਕਿ ਇਹ ਸਬਕ ਜ਼ਰੂਰੀ ਹੈ ਸਾਡੇ ਅਹ, ਸਮਾਜ ਨੂੰ ਅੱਜ ਤੋਂ ਲੈਣਾ।
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਵਰਲਡ ਨੂੰ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਂਝੀਵਾਲਤਾ ਦਾ ਵੀ ਪ੍ਰਤੀਕ ਆ ਤੇ ਸਭ ਤੋਂ ਵੱਡੀ ਗੱਲ ਆ ਵੀ ਸਾਡੀ ਕੌਮ ਲਈ ਉਹ ਸੱਚਮੁੱਚ ਇੱਕ ਪਰਮਾਤਮਾ ਦੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਆਏ, ਜਿਨ੍ਹਾਂ ਨੇ ਜਾਤ ਪਾਤ ਦਾ ਖਾਤਮਾ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਫਿਰ ਵੀ ਕੁਝ ਅੱਜ ਦੇ ਸਮਾਜ ਦੇ ਵਿੱਚ ਅਨਸਰ ਹੈਗੇ ਆ ਜਿਹੜੇ ਸਾਡੀ ਜਾਤ ਪਾਤ ਨੂੰ ਹਲੇ ਵੀ ਬਰਕਰਾਰ ਰੱਖਿਆ ਹੋਇਆ। ਪਰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਗੁਰੂਆਂ ਦੇ ਜੋ ਕਿਹਾ ਉਹਨਾਂ ਨੇ, ਜੋ ਸਿੱਖਿਆ ਦਿੱਤੀ ਹੈ, ਉਹ ਤੇ ਅਮਲ ਕਰੀਏ ਤੇ ਜਾਤ ਪਾਤ ਨੂੰ ਖਤਮ ਕਰੀਏ।
ਬਿਲਕੁਲ। ਅੱਛਾ, ਪੰਜਾਬ ਸਰਕਾਰ ਵੱਲੋਂ ਜਿਹੜੇ ਅ, ਸਾਢੇ ਛੇ ਸੌਵੇਂ ਸਾਲਾਂ ਨੂੰ ਕਿਹਾ ਹੈ ਕਿ ਉਸੇ ਤਰ੍ਹਾਂ ਅਸੀਂ ਸੈਲੀਬ੍ਰੇਟ ਕਰਾਂਗੇ ਜਿੱਦਾਂ ਸਾਢੇ ਤਿੰਨ ਸੌ ਸਾਲ ਜਿਹੜੇ ਹੈਗੇ ਆ ਸ਼ਹਾਦਤ ਦੇ ਗੁਰੂ ਤੇਗ ਬਹਾਦਰ ਜੀ ਦੇ ਮਨਾਏ।
ਅਗਲੇ ਸਾਲ ਸਾਢੇ ਛੇ ਸੌ ਸਾਲ ਸਾਲਾ ਗੁਰਪੁਰਬ ਮਨਾਉਣਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਔਰ ਇਹ ਸਾਰੇ ਪੰਜਾਬ ਸਰਕਾਰ ਵੀ ਔਰ ਜਿੰਨੀ ਕਾਇਨਾਤ ਹੈ, ਵਰਲਡ ਵਾਈਡ ਹੈ ਇਹ, ਜਿੰਨਾ ਵਰਲਡ ਸਾਰੇ ਸੰਤ ਮਹਾਂਪੁਰਸ਼ ਸਾਰੇ ਸਾਡੇ ਜਿੰਨੇ ਹੈਗੇ ਆ, ਉਹ ਸਾਰੇ ਹੀ ਮਨਾ ਰਹੇ ਆ। ਬਾਕੀ ਤੁਸੀਂ ਪਹਿਲਾਂ ਅਗਿਆਨ ਅਗਿਆਨਤਾ ਦੀ ਗੱਲ ਕੀਤੀ ਤਾਂ ਗਿਆਨ ਅੰਜਨ ਗੁਰ ਦੀਆ, ਅਗਿਆਨ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਹ ਜਿਹੜਾ ਗਿਆਨ ਦਾ ਜਿਹਨੇ ਸੁਰਮਾ ਆਪਣੇ ਅੱਖਾਂ 'ਚ ਪਾ ਲਿਆ ਨਾ, ਉਹਨੂੰ ਉਹਦੀ ਅਗਿਆਨਤਾ ਆਪਣੇ ਆਪ ਮਿਟ ਜਾਂਦੀ ਆ। ਉਹਦੇ ਕੋਈ ਅੰਦਰ ਕੋਈ ਭੇਦ ਭਾਵ ਨਹੀਂ ਰਹਿੰਦਾ, ਉਹਦੇ ਕੋਈ ਮਨ ਮੁਟਾਵ ਨਹੀਂ ਰਹਿੰਦਾ ਜਿਹਨੇ ਗਿਆਨ ਪਾ ਲਿਆ। ਗਿਆਨ ਹੁੰਦਾ ਗੁਰੂ ਕੋਲੋਂ ਲੈਣਾ। ਕਹਿੰਦਾ ਜਿਉ ਪਖਾਨ ਨਾਵ ਚੜ੍ਹ ਤਰੇ, ਪ੍ਰਾਣੀ ਗੁਰ ਚਰਨ ਲਗਤ ਨਿਸਤਰੇ। ਜਿੱਦਾਂ ਕਹਿੰਦਾ ਜਿਹੜਾ ਪੱਥਰ ਇੱਕ, ਉਹ ਇੱਕ ਕਿਸ਼ਤੀ ਦੇ ਵਿੱਚ ਰੱਖ ਦਿਓ ਤਾਂ ਉਹ ਵੀ ਤਰ ਜਾਂਦਾ, ਇਦਾਂ ਹੀ ਗੁਰੂ ਦੇ ਨਾਲ ਲੱਗ ਕੇ ਮਨੁੱਖ ਤਰ ਜਾਂਦਾ। ਭਾਈ, ਅਗਿਆਨ ਜਿਹੜਾ ਨਾ ਕਿ ਅਗਿਆਨੀ ਪੁਰਸ਼ ਨੂੰ ਗਿਆਨਤਾ ਦੀ ਲੋੜ ਹੁੰਦੀ ਆ। ਉਹਨੂੰ ਜੇ ਗਿਆਨ ਗਿਆਨ ਲੈਣਾ, ਉਹ ਮਹਾਂਪੁਰਸ਼ਾਂ ਦੇ ਲੜ ਲੱਗੇ, ਉਹ ਗੁਰੂ ਮਹਾਰਾਜ ਦੇ ਲੜ ਲੱਗੇ, ਆਪੇ ਹੀ ਉਹਦਾ ਉਹਦਾ ਗਿਆਨ ਦਾ ਚਾਨਣ ਉਹਨੂੰ ਆਪਣੇ ਆਪ ਆ ਜਾਣਾ।
ਨਹੀਂ ਨਹੀਂ ਤਾਂ ਮਾਂ ਗੰਗਾ ਵੀ ਦਵਣੀ ਨਹੀਂ ਸੀ, ਉਹ ਵੀ ਕੱਢ ਕੇ ਬਾਹਰ ਮਾਰਦੀ ਹੈ।
ਨਹੀਂ ਜੀ, ਉਹ ਤਾਂ ਚਾਹੇ ਕੋਈ ਵੀ ਆ, ਤਾਂ ਉਹਨੇ ਕੱਢੀ ਕੱਢ ਕੇ ਬਾਹਰ ਮਾਰੀ ਵੀ ਆ, ਕਿਉਂਕਿ ਉੱਥੇ ਗਰੀਬੀ ਦਾਅਵੇ ਦਾ ਸਾਰਾ ਬੋਲਬਾਲਾ ਸੀਗਾ। ਹਮ ਗਰੀਬ ਮਸਕੀਨ ਪ੍ਰਭ ਤੇਰੀ ਰਾਖ ਰੱਖ ਰੱਖ ਵੱਡਾ ਇਹ। ਉਹਨੇ ਉਹਨੇ ਵੱਡਾ ਬਣਾਇਆ। ਉਹਨੇ ਕਿਹਾ ਭਾਈ ਮੈਂ ਤਾਂ ਗਰੀਬਾਂ ਦੇ ਨਾਲ ਆ, ਮੈਂ ਤੇਰੇ ਨਾਲ ਆ, ਜੇ ਤੂੰ ਸੱਚ ਦਾ ਉਪਦੇਸ਼ ਦਿੰਦਾ, ਸੱਚ ਦੇ ਉਪਦੇਸ਼ ਨਾਲ।
ਬਿਲਕੁਲ। ਅੱਛਾ, ਅੱਜ ਅ, ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਅ, ਪਹੁੰਚੇ ਹੈਗੇ ਆ ਜਲੰਧਰ। ਉਹਨਾਂ ਨੇ ਆਦਮਪੁਰ ਜਿਹੜਾ ਹਵਾਈ ਅੱਡਾ ਹੈਗਾ ਉਹ ਅ, ਗੁਰੂ ਰਵਿਦਾਸ ਜੀ ਨੂੰ ਸਮਰਪਿਤ ਕੀਤਾ, ਉਹਨਾਂ ਦੇ ਨਾਮ ਨੂੰ ਸਮਰਪਿਤ ਕੀਤਾ।
ਚਲੋ, ਬੜੀ ਚੰਗੀ ਗੱਲ ਆ। ਸਾਡੇ ਸਾਡੇ ਸਾਰੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਵੀ, ਉਹਨਾਂ ਨੇ ਇਹ ਸਾਡਾ ਮ- ਮਨਸ਼ਾ ਸੀਗੀ ਵੀ ਸੀਗੀ ਬਈ ਸਤਿਗੁਰੂ ਰਵਿਦਾਸ ਮਹਾਰਾਜ ਤੇ ਜਿਹੜਾ ਅ, ਅ, ਆਦਮਪੁਰ ਦਾ ਏਅਰਪੋਰਟ ਆ ਉਹ ਰੱਖਿਆ ਜਾਵੇ। ਚਲੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਬਾਕੀ ਪੋਲੀਟੀਕਲ ਹੈ ਸਾਰਾ ਕੁਝ, ਪਰ ਅਸੀਂ ਪੋਲੀਟੀਕਲ ਨਹੀਂ ਚੱਲਦੇ ਤੇ ਪਰ ਇਹ ਜਿਹੜੀ ਸੋਚ ਆ ਸਾਡੀ ਜਾਂ ਸਾਡੀ ਮਨ ਮਨ ਦੀ ਮਨਸ਼ਾ ਸੀ, ਉਹ ਪੂਰੀ ਹੋਈ ਆ ਵੀ ਸਤਿਗੁਰੂ ਰਵਿਦਾਸ ਮਹਾਰਾਜ ਤੇ ਆਦਮਪੁਰ ਦੇ ਹਵਾਈ ਅੱਡੇ ਦਾ ਨਾਂ ਰੱਖਿਆ ਗਿਆ। ਬਹੁਤ ਬਹੁਤ ਧੰਨਵਾਦ ਭਾਈ।
ਬਿਲਕੁਲ, ਜਿੱਥੇ ਦੁਆਬਾ ਬੈਲਟ ਨੂੰ ਜ਼ਰੂਰਤ ਸੀਗੀ ਕਿਉਂਕਿ ਮੰਗ ਸੀਗੀ, ਉੱਥੇ ਹੀ ਇਹ ਚੀਜ਼ ਜਿਹੜੀ ਹੈ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਗੁਰੂ ਰਵਿਦਾਸ ਜੀ ਦੇ ਜੀਵਨ ਤੋਂ ਸਿੱਖਿਆ ਕੀ ਮਿਲਦੀ ਹੈ। ਦਮਣੀਆਂ ਲੱਖ ਤੁਹਾਡੇ ਪੱਲੇ ਹੋਣ, ਪਰ ਜੇ ਇਸ ਚੰਮ ਦੇ ਉੱਤੇ ਤੁਹਾਡੇ ਕੋਲ ਗਿਆਨ ਵਰਗੀ ਚਾਦਰ ਨਹੀਂ, ਤਾਂ ਤੁਸੀਂ ਇਸ ਸਮਾਜ, ਇਸ ਦੁਨੀਆ ਦੇ ਵਿੱਚ ਉਸੇ ਤਰ੍ਹਾਂ ਹੋ ਜਿੱਦਾਂ ਬਿਨਾਂ ਸਾਹਾਂ ਦੇ ਕੋਈ ਜਿਹੜੀ ਬਾਡੀ ਪਈ ਹੁੰਦੀ ਹੈ। ਅਗਰ ਪੁੰਨ ਕਰਨਾ ਹੈ, ਦਾਨ ਕਰਨਾ ਹੈ, ਕਿਸੇ ਨੂੰ ਤੁਸੀਂ ਆਪਣੇ ਆਪ ਨੂੰ ਜਾ ਕੇ ਕਿਸੇ ਦੇ ਹਵਾਲੇ ਕਰਨਾ ਹੈ ਤਾਂ ਨਿਮਣਾ ਪੈਣਾ ਹੈ, ਸਿੱਖਿਆ ਦਾ ਗਿਆਨ ਲੈਣਾ ਪੈਣਾ ਹੈ। ਇਹੀ ਖੂਬਸੂਰਤ ਬਾਣੀ ਸਾਡੇ ਗੁਰੂ ਰਵਿਦਾਸ ਦੇ ਮੂੰਹੋਂ ਅਸੀਂ ਸੁਣੀ ਹੈ ਔਰ ਇਹਦੇ ਤੇ ਹੀ ਅਮਲ ਕਰਨ ਦੀ ਵੀ ਲੋੜ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.